ਰਾਤ ਨੂੰ ਰੁਸ਼ਨਾਉਂਦੇ ਰਹੇ ਨੇ ਲੋਕ। ਸਾਥੀ ਪਿੰਗਲਾ ਜੀ ਔਰ ਵੀਰ ਰਣਜੀਤ ਉਸ ਮਿਸਾਲ ਨੂੰ, ਉਸ ਸੰਘਰਸ਼ੀ ਜੋਤ ਨੂੰ ਜਗਾ ਰਹੇ ਨੇ ਔਰ ਲਗਭਗ ਸੱਤ ਹਜ਼ਾਰ ਅਧਿਆਪਕਾਂ ਦਾ ਨਹੀਂ ਇਕੱਲਾ ਸੰਘਰਸ਼, ਜਿਸ ਤਰ੍ਹਾਂ ਮੇਰਾ ਵੀਰ ਕਹਿ ਕੇ ਗਿਆ, ਜਿੰਨੇ ਵੀ ਕੰਟਰੈਕਟ ਮੁਲਾਜ਼ਮ ਨੇ ਉਹਨਾਂ ਲਈ ਇੱਕ ਜੋਤ ਦਾ ਕੰਮ ਕਰ ਰਹੇ ਨੇ ਔਰ ਸਾਨੂੰ ਹਰ ਇੱਕ ਨੂੰ ਉਸ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਬਣਦਾ ਸੀ ਔਰ ਬਣ ਰਹੇ ਨੇ। ਔਰ ਇਹ ਲਾਮਬੰਦੀ ਉਹਨਾਂ ਦੇ ਸਿਰੜ ਨੂੰ ਦੇਖਦੇ ਹੋਏ ਦਿਨੋਂ ਦਿਨ ਵੱਧ ਰਹੀ ਹੈ ਔਰ ਇੱਕ ਇਤਿਹਾਸ ਬਣਨਾ ਕਿ ਕਿਉਂਕਿ ਸਰਕਾਰਾਂ ਜਿਹੜੀਆਂ ਲਗਾਤਾਰ ਉਸ ਚੀਜ਼ ਤੋਂ ਭੱਜਦੀਆਂ ਨਜ਼ਰ ਆ ਰਹੀਆਂ ਨੇ। ਕਿਉਂਕਿ ਜੇਕਰ ਮੈਂ ਗੱਲ ਆਪਣੇ ਜਥੇਬੰਦੀ ਤੋਂ ਸ਼ੁਰੂ ਕਰਾਂ, ਕਿਉਂਕਿ ਸਾਡੇ ਨਿਰੋਲ ਅਸੀਂ ਪੈਨਸ਼ਨ ਦੇ ਮੁੱਦੇ ਤੇ ਲੜ ਰਹੇ ਸੀ ਔਰ ਇਹੀ ਅਮਨ ਅਰੋੜਾ ਹੈ, ਜਦੋਂ ਵਿਰੋਧੀ ਧਿਰ ਦੇ ਵਿੱਚ ਸੀ, ਸਭ ਤੋਂ ਪਹਿਲਾਂ ਐਸਓਪੀ ਜਾਰੀ ਕਰਨ ਵਾਲਾ ਬੰਦਾ ਸੀ ਕਿ ਕਿ ਮੌਜੂਦਾ ਸਰਕਾਰ ਪੈਨਸ਼ਨ ਦੇ ਮੁੱਦੇ ਨੂੰ ਹੱਲ ਕਰੇ। ਕਿਉਂਕਿ ਜਦੋਂ ਸਰਕਾਰ ਬਣਦੀ ਹੈ, ਜਦੋਂ ਸਰਕਾਰ ਦੇ ਵਿੱਚ ਇਹ ਉਹਨਾਂ ਦੇ ਚੱਟੇ ਵੱਟੇ ਬਣ ਜਾਂਦੇ ਨੇ, ਉਦੋਂ ਬਾਅਦ ਆਪਾਂ ਨੂੰ ਅੰਗੂਠੇ ਦਿਖਾਉਣ ਲੱਗ ਜਾਂਦੇ ਆ। ਸਾਥੀਓ, ਮਰਨ ਵਰਤ ਤੇ ਜੋ ਵੀ ਸਾਥੀ ਬਹਿੰਦਾ, ਅਸੀਂ ਉਹਦਾ ਦਿਲੋਂ ਸਤਿਕਾਰ ਕਰਦੇ ਹਾਂ। ਕਿਸਾਨਾਂ ਦੇ ਵੱਲੋਂ ਡੱਲੇਵਾਲ ਸਾਹਿਬ ਬੈਠੇ ਨੇ, ਇਹਨਾਂ ਨੂੰ ਪਤਾ ਹੈ ਵੀ ਇੱਕ ਵੱਡੀ ਧਿਰ ਹੈ ਜਿਹੜੀ ਉਸ ਪਾਸੇ ਵੱਲ ਜੁੜੀ ਹੋਈ ਹੈ ਉੱਥੇ, ਉਸ ਲਈ ਇਹ ਮੰਨ ਕੇ ਤਰਲੇ ਮਿੰਨਤਾਂ ਕਰ ਰਹੇ ਨੇ। ਇੱਕ ਪਾਸੇ ਸਾਡਾ ਸਾਥੀ ਬੈਠ ਰਿਹਾ ਹੈਗਾ, ਉਸ ਨੂੰ ਜਬਰੀ ਉਸੇ ਦਿਨ ਹੀ ਚੁੱਕਿਆ ਜਾ ਰਿਹਾ ਹੈ। ਸਰਕਾਰ ਦਾ ਦੋ ਮੂੰਹਾ ਚਿਹਰਾ ਜਿਹੜਾ ਉਹ ਬਿਲਕੁਲ ਨੰਗਾ ਹੋ ਰਿਹਾ ਹੈਗਾ। ਸੋ ਸਾਥੀਓ, ਇਹਨਾਂ ਤੋਂ ਆਪਾਂ ਨੂੰ ਝਾਕ ਨਹੀਂ ਬਹੁਤ ਜ਼ਿਆਦਾ ਕਰਨੀ ਚਾਹੀਦੀ। ਜਿੱਤ ਹੈ ਜਿਹੜੀ ਉਹ ਸੰਘਰਸ਼ਾਂ ਦੇ ਨਾਲ ਹੀ ਮਿਲਦੀ ਹੈ। ਜਿੰਨੀਆਂ ਵੀ ਪ੍ਰਾਪਤੀਆਂ ਹੋਈਆਂ ਨੇ, ਚਾਹੇ ਉਹ ਕੱਚਿਆਂ ਤੋਂ ਪੱਕੇ ਹੋਏ ਨੇ, ਚਾਹੇ ਕਿਸ਼ਤਾਂ ਲਈਆਂ ਨੇ, ਚਾਹੇ ਬੰਦਿਆਂ ਨੇ ਭਰਤੀਆਂ ਕਢਵਾਈਆਂ ਨੇ, ਹਮੇਸ਼ਾ ਹੀ ਸੰਘਰਸ਼ ਦੇ ਆਧਾਰ ਤੇ ਕਢਵਾਈਆਂ ਨੇਗੀਆਂ। ਲਾਮਬੰਦੀਆਂ ਜ਼ਰੂਰੀ ਨੇਗੀਆਂ, ਹਰ ਇੱਕ ਨੂੰ ਸੰਘਰਸ਼ ਦੇ ਵਿੱਚ ਕੁੱਦਣਾ ਪਊ। ਜ਼ਰੂਰੀ ਨਹੀਂ ਅੱਜ ਜਿਹੜੇ ਰੈਗੂਲਰ ਬੈਠੇ ਹੈਗੇ ਉਹ ਰੈਗੂਲਰ ਹੀ ਰਹਿਣਗੇ, ਕਿਉਂਕਿ ਸਰਕਾਰ ਦੀਆਂ ਨੀਤੀਆਂ ਇਹੋ ਜਿਹੀਆਂ ਆ ਚੁੱਕੀਆਂ ਨੇਗੀਆਂ, ਹਰ ਇੱਕ ਨੂੰ ਉਹਨਾਂ ਨੇ ਕਿਸੇ ਨਾ ਕਿਸੇ ਪਾਸੇ ਲਿਜਾ ਕੇ ਉਹਨਾਂ ਪੂੰਜੀਪਤੀਆਂ ਦੀਆਂ ਝੋਲੀ ਦੇ ਵਿੱਚ ਪਾ ਦੇਣਾ। ਜਿਸ ਤਰ੍ਹਾਂ ਉਹ ਸਕੂਲਾਂ ਦਾ ਹਾਲ ਕਰ ਰਹੇ ਨੇ, ਸਾਥੀ ਦੱਸ ਰਹੇ ਆ ਮਿਡਲ ਸਕੂਲ ਬੰਦ ਹੋਣ ਜਾ ਰਹੇ ਨੇਗੇ। ਬਾਕੀ ਉਸ ਵੱਲ ਇਹ ਸਰਕਾਰਾਂ ਤੁਰੀਆਂ ਹੋਈਆਂ ਨੇਗੀਆਂ ਜਿਹੜੀਆਂ ਕਹਿੰਦੀਆਂ ਸੀ ਤੇ ਸਿੱਖਿਆ ਤੇ ਸਿਹਤ ਹੈ ਜਿਹੜਾ ਉਹ ਸਭ ਤੋਂ ਸਾਡਾ ਪਹਿਲਾ ਕਰਮ ਹੋਊਗਾ, ਉਸੇ ਨੂੰ ਸਭ ਤੋਂ ਵੱਧ ਡੋਬਣ ਦੇ ਵਿੱਚ ਇਹ ਸਰਕਾਰ ਦਾ ਹੱਥ ਹੈਗਾ। ਚੁੱਪ ਚਪੀਤੇ ਆਪਣੇ ਕੰਮ ਕਰ ਰਹੀਆਂ ਹੈਗੀਆਂ ਸਰਕਾਰਾਂ, ਉਹਨਾਂ ਪੂੰਜੀਪਤੀਆਂ ਦੇ ਹੱਕ ਦੇ ਵਿੱਚ ਨਿਤ ਪ੍ਰਤੀ ਦਿਨ ਪੱਤਰ ਜਿਹੜੇ ਉਹ ਜਾਰੀ ਹੋ ਰਹੇ ਨੇਗੇ। ਜਾਗਦੀਆਂ ਜ਼ਮੀਰਾਂ ਵਾਲੇ ਸਾਥੀ ਹੈ, ਉਹਨਾਂ ਚੀਜ਼ਾਂ ਦਾ ਵਿਰੋਧ ਕਰ ਰਹੇ ਨੇ ਔਰ ਇਹੀ ਉਹ ਜਾਗਦੇ ਜ਼ਮੀਰ ਵਾਲੇ ਸਾਥੀ ਨੇਗੇ ਜਿਹੜੇ ਉਹਨਾਂ ਦਾ ਪਿੱਟ ਸਿਆਪਾ ਕਰਕੇ ਉਸ ਨੂੰ ਕਿਤੇ ਨਾ ਕਿਤੇ ਨੱਥ ਪਾ ਰਹੇ ਨੇ। ਤੇ ਸਾਡਾ ਵੀ ਇੱਕ ਕੇਡਰ ਹੋਣ ਦੇ ਨਾਤੇ ਇਹ ਫਰਜ਼ ਬਣਦਾ ਹੈ ਕਿ ਉਸ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਸਾਥੀਆਂ ਦਾ ਸਾਥ ਦੇਈਏ। ਔਰ ਅਸੀਂ ਆਪਣੀ ਜਥੇਬੰਦੀ ਵੱਲੋਂ ਇਹ ਵਿਸ਼ਵਾਸ ਦਿਵਾਉਂਦੇ ਹਾਂ, ਕਿਉਂਕਿ ਸਾਡੇ ਨਾਲ ਦਰਜਾ ਚਾਰ ਤੋਂ ਲੈ ਕੇ A one class ਤੱਕ ਸਾਰੇ ਮੁਲਾਜ਼ਮ ਆ ਜਿਹੜਾ ਪੈਨਸ਼ਨ ਦੇ ਮੁੱਦੇ ਤੇ ਕੰਮ ਕਰਦੇ ਆ, ਕੰਪਿਊਟਰ ਅਧਿਆਪਕਾਂ ਨੂੰ ਇੱਕ ਤੁਹਾਡੇ ਨਾਲ ਵਾਅਦਾ ਕਰਕੇ ਜਾਂਦੇ ਆ ਔਰ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਤੁਹਾਡੀ ਗੱਲ ਹੈ ਜਿਹੜੀ ਸੁਖਜੀਤ ਸਿੰਘ ਜੀ ਦੇ ਦੁਆਰਾ ਸੁਨੇਹੇ ਦੁਆਰੇ ਪਹੁੰਚ ਗਈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪੈਨਸ਼ਨ ਦੇ ਮੁੱਦੇ ਤੇ ਜਿਹੜਾ ਸਾਡਾ ਸੰਘਰਸ਼ ਹੋ ਰਿਹਾ, ਉਸ ਦੇ ਵਿੱਚ ਵੀ ਇਕੱਲੀ ਪੈਨਸ਼ਨ ਦੀ ਗੱਲ ਨਹੀਂ ਹੋਊਗੀ, ਨਾਲੋਂ ਨਾਲ ਕੰਪਿਊਟਰ ਅਧਿਆਪਕਾਂ ਦੀ ਵੀ ਗੱਲ ਹੋਊਗੀ ਕਿ ਉਹ ਸਾਥੀ ਬੈਠੇ ਆ, ਵੱਧ ਤੋਂ ਵੱਧ ਸਾਥੀ ਉਹਨਾਂ ਦੇ ਸਹਿਯੋਗ ਲਈ ਜਾਣ। ਇਹ ਤੁਹਾਡੇ ਨਾਲ ਵਾਅਦਾ ਕਰਕੇ ਇੱਥੋਂ ਜਾਵਾਂਗੇ ਔਰ ਜਿੱਥੋਂ ਜਦੋਂ ਵੀ ਤੁਹਾਡਾ ਕੋਈ ਸੰਘਰਸ਼ ਅੱਗੇ ਤੋਂ ਹੋਰ ਹੋਊਗਾ, ਤੁਹਾਡੇ ਮਰਨ ਵਰਤ ਦੇ ਵਿੱਚ ਵੀ ਹਾਜ਼ਰੀਆਂ ਲੱਗਣਗੀਆਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਤੁਸੀਂ ਪੰਜਾਬ ਸਰਕਾਰ ਦੇ, ਇਸ ਨਿਕੰਮੀ ਸਰਕਾਰ ਦੇ, ਇਸ ਪ੍ਰਧਾਨ ਦੇ ਖਿਲਾਫ, ਇਸ ਵਿੱਤ ਮੰਤਰੀ ਦੇ ਖਿਲਾਫ, ਇਸ ਮੁੱਖ ਮੰਤਰੀ ਦੇ ਖਿਲਾਫ ਜਦੋਂ ਵੀ ਤੁਸੀਂ ਪਿੱਟ ਸਿਆਪਾ, ਜੋ ਵੀ ਪ੍ਰੋਗਰਾਮ ਹੋਊਗਾ, ਚਾਹੇ ਜ਼ਿਲ੍ਹੇ ਦਾ ਹੋਵੇ, ਚਾਹੇ ਤੁਹਾਡਾ ਤਹਿਸੀਲ ਦਾ ਹੋਵੇ, ਚਾਹੇ ਪੰਜਾਬ ਦਾ ਹੋਵੇ, ਸੀਪੀਐਫ ਕਰਮਚਾਰੀ ਯੂਨੀਅਨ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਤੋਂ ਅੱਗੇ ਖੜੂਗੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਰਹੋ।